ਨਹੀਂ, ਮੈਂ ਬਣਾਣੀ ਆ। ਮੈਂ ਉਰੇ ਹੈਗੇ ਨਾ, ਮੇਰੇ ਮੇਰੇ ਇਹਨਾਂ ਨੇ ਮਜ਼ਾਕ ਬਣਾਇਆ, ਬਹੁਤ ਕੁਝ ਬੋਲੇ ਮੈਨੂੰ ਇਹ।
ਬੰਦ ਕਰ।
ਇੱਕ ਮਿੰਟ, ਇੱਕ ਮਿੰਟ ਰੁਕੋ। ਮੈਂ ਬਣਾਣੀ ਆ ਤੇ ਕੱਲੇ ਕੱਲੇ ਦੀ ਵੀਡੀਓ, ਕਿਹੜਾ ਕਿਹੜਾ ਬੂਥਾ ਇਹਨਾਂ ਦਾ, ਸਾਰਿਆਂ ਦੀ ਬਣਾਣੀ ਕੱਲੇ ਕੱਲੇ ਦੀ, ਕਿਹੜਾ ਕਿਹੜਾ ਬੋਲਿਆ।
ਬਾਅਦ ਕੀ ਮਾਰੇ? ਮੁੱਕੇ ਮਾਰੇ ਜੀ ਤੇ ਮੁੱਕੇ ਮਾਰੇ ਐ, ਕੁੱਟਮਾਰ ਹੋਈ ਹੈ ਇਹਦੇ ਨਾਲ। ਇਹ ਬੰਦੇ ਨੇ ਕੁਛ ਅੰਨੀ ਕੋਈ ਚੰਗੀ ਮਾੜੀ ਗੱਲ ਨਹੀਂ ਕਰੀ, ਇਹਨੇ ਸਿਰਫ ਅੰਨੀ ਗੱਲ ਕਹੀ ਹੈ ਵਿਸ਼ਵਕਰਮਾ ਮੰਦਿਰ ਦੇ ਵਿੱਚ ਨਾ ਮਾਣਕਪੁਰ ਦੇ ਵਿੱਚ, ਠੀਕ ਹੈ। ਤੇ ਇਹ ਬੰਦੇ ਨੇ ਹੋਰ ਕੋਈ ਚੰਗੀ ਮਾੜੀ ਦੀ ਗੱਲ ਕਰੀ, ਗੱਲ ਸਿਰਫ ਅੰਨੀ ਗੱਲ ਕਹੀ ਹੈ ਵੀ ਭਾਈ ਮੈਂ ਸਿਰਫ ਅੰਨੀ ਗੱਲ ਕਹਿੰਦਾ ਵੀ ਹਾਂ ਚਾਬੀ ਦੇ ਦੇ, ਚਾਬੀ ਦੇ ਦੇ ਦੇਣੇ ਵੀ ਤਿਆਰ ਹੋ ਗਏ ਤੇ, ਠੀਕ ਹੈ। ਪਰ ਇਹ ਬੰਦਾ ਕਹਿੰਦਾ ਕਾਫੀ ਮੇਰੀ ਗੱਲ ਤਾਂ ਦੱਸੋ ਕੀ ਆਏਗਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਹੈਪੀ ਹੈ ਜੀ।
ਤੇ ਕੀ ਮੈਟਰ ਕੀ ਹੋਇਆ, ਕਿਹੜਾ ਪਿੰਡ ਹੈ?
ਮਾਣਕਪੁਰ ਪਿੰਡ ਹੈ ਜੀ, ਮੰਦਰ ਕਾ ਦਾ ਜੀ ਰੋਲਾ ਮਾਰਾ ਦਾ ਜੀ। ਮੈਂ ਕੁਝ ਵੀ ਨਹੀਂ ਬੋਲਿਆ ਜਾ ਕੇ, ਮਤਲਬ ਕਿ ਪਿੰਡ ਦੇ ਵਿੱਚੋਂ।
ਇਹਦੇ ਨਾਲ ਤਾਂ ਇੰਨੀ ਕੁੱਟਮਾਰ ਹੋਈ ਹੈ ਨਾ ਜੀ।
ਹਾਂ, ਉਹਨਾਂ ਨੇ ਕੁੱਟਮਾਰ ਕਰਤੀ ਜੀ, ਇਸ ਤਰ੍ਹਾਂ ਹੀ ਮੰਦਰ ਮਾ ਤਾਲੇ ਲਾਣੇ ਪਿੱਛੇ ਹੋਈ ਤੀ ਜੀ ਮਾਰੀ। ਮਾਰਾ ਪ੍ਰਧਾਨ ਹੈ ਨਹੀਂ ਤਾਂ ਜੀ, ਉਹਨਾਂ ਨੇ ਇਹੋ ਜਿਹੀ ਗੱਲ ਕਰਤੀ, ਉਹਨਾਂ ਨੇ ਕੁੱਟਮਾਰ ਮੇਰੀ ਗੱਲ ਕਰਤੀ ਜੀ।
ਤੁਸੀਂ ਵੀ ਕਮੇਟੀ ਮੈਂਬਰ ਹੋ?
ਹਾਂ ਜੀ, ਹਾਂ, ਮੈਂ ਕਮੇਟੀ ਮੈਂਬਰ ਹਾਂ ਜੀ।
ਕਿੰਨੇ ਟਾਈਮ ਤੋਂ ਕਮੇਟੀ ਚੱਲ ਰਹੀ ਹੈ?
ਆ ਸਾਡੀ ਕਮੇਟੀ ਤਿੰਨ ਤਿੰਨ ਸਾਲ ਤੋਂ ਚੱਲ ਰਹੀ ਹੈ ਜੀ।
ਤੇ ਇਹ ਦੂਸਰੇ ਜਿਹੜੇ ਮਾਰਕੁੱਟ ਕਰਨ ਵਾਲੇ ਕੌਣ ਸੀਗੇ?
ਉਹ ਤਾਂ ਜੀ ਹੁਣ ਫੋਟੋਆਂ ਦਿਖਾਣੀਆਂ ਪੈਣੇ। ਬਾਬਲਾ ਹੈ ਜੀ ਇੱਕ ਤਾਂ, ਇੱਕ ਬਾਬਲਾ, ਬਾਬਲੇ ਕੇ ਛੋਕਰਾ ਨੋਨੀ ਹੈ, ਕਾਲਾ ਹੈ ਜੀ ਇੱਕ, ਮਿੰਟੂ ਹੈ ਜੀ, ਸੰਤ ਹੈ ਜੀ ਇੱਕ।
ਹਾਂ, ਪਿੰਡ ਦੇ ਹੀ ਹੈ?
ਹਾਂ ਜੀ, ਸਾਡੇ ਪਿੰਡ ਕੇ ਪਿੰਡ ਕੇ ਮੈਂਬਰ ਹੈ ਜੀ ਉਹ।
ਕਿੰਨੇ ਕੁ ਬੰਦੇ ਸੀਗੇ ਕੁਛ?
ਵੀਰ ਉਹ ਤਾਂ ਆਪਣੇ ਬਦਮਾਸ਼ ਲੈ ਕੇ ਆਏ ਤੇ ਵੀਰ।
ਬਾਹਰਲੇ ਸੀ?
ਹਾਂ ਜੀ, ਬਾਹਰਲੇ ਬੰਦੇ ਲੈ ਕੇ ਆਏ ਸੀਗੇ ਜੀ, ਕੁੱਟਮਾਰ ਕਰ ਰਹੇ ਸੀਗੇ, ਉਹ ਗਾਲਾਂ ਲਾ ਰਹੇ ਆਪਣੇ ਨਾਮ ਤੇ ਵੀ ਹਾਂ ਮਾਰੀ ਮੈਨੂੰ ਗਾਲਾਂ ਕੱਢੀਆਂ ਉਹਨਾਂ ਨੇ।
ਹਾਂ।
ਹੁਣ ਬਾਈ ਵੀਰ ਉਹਨਾਂ ਨੇ ਬਸ।
ਨਹੀਂ, ਕੀ ਕਾਰਨ ਹੈ ਇਦਾਂ ਝਗੜਾ ਕਰਨ ਦਾ ਮੰਦਿਰ ਦੇ ਵਿੱਚ ਵੜ ਕੇ?
ਵੀਰ ਉਹਨਾਂ ਨੇ ਪਹਿਲਾਂ ਨਾ ਮਾਰੀ ਰੋਟੀ ਵਾਲੀ ਭਜਾਤੀਆਂ ਵੀਰ, ਲੰਗਰ ਪਿੱਛੇ ਦਾ ਮਾਰਾ ਰੋਲਾ ਕੋਈ, ਤਾਂ ਉਹਨਾਂ ਨੇ ਮਤਲਬ ਕਿ ਤਾਂ ਭਜਾਤੀਆਂ। ਉਹ ਚਲੋ ਕੁਛ ਵੀ ਹੈ ਜੀ, ਉਹ ਕੋਈ ਗੱਲ ਨਹੀਂ ਹੈ ਜੀ, ਆਪਾਂ ਨਹੀਂ ਕਹਿੰਦੇ ਹੈ ਉਹਨਾਂ ਨੂੰ। ਚਲੋ ਉਹਨਾਂ ਨੇ ਜੋ ਗੱਲਬਾਤ ਕਰੀ ਹੈ, ਹੁਣ ਸਾਡੇ ਨਾਲ ਜਿੱਦਮ ਜਿੱਦੀ ਹੋ ਰਹੀ, ਕਹਾ ਜੀ ਹਮੇ ਪ੍ਰਧਾਨ ਬਦਲਣਾ ਜੀ।
ਪ੍ਰਧਾਨ ਬਦਲਣ ਲਈ ਪਿੱਛੇ ਵੀ ਨਹੀਂ ਅਸੀਂ ਕਹਿੰਦੇ, ਚਲੋ ਪ੍ਰਧਾਨ ਬਦਲ ਲੈਂਗੇ ਜੀ ਉਹ।
ਹੂੰ
ਉਹਨਾਂ ਨੇ ਹੁਣ ਧੱਕੇ ਦੇ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੀ।
ਤੇ ਪੁਲਿਸ ਕੰਪਲੇਂਟ ਕਰਾਈ ਹੈ?
ਅਸੀਂ ਕਰਾਈ ਹੈ ਜੀ।
ਤੇ ਪੁਲਿਸ ਵੱਲੋਂ ਕੋਈ ਫੋਨ ਆਇਆ ਜਾਂ
ਕੁਛ ਵੀ ਨਹੀਂ ਆਇਆ ਜੀ, ਕੁਛ ਵੀ ਨਹੀਂ ਆਇਆ ਜੀ ਸਾਡੇ।
ਨਹੀਂ ਜੀ, ਆਏ ਨਹੀਂ।
ਤੇ ਪੰ- ਅ, ਪੰ- ਮੰਦਰ ਦੇ ਪੰਡਤ ਤੇ ਪੰਡਤਾਣੀ ਵੀ ਹੈ?
ਪੰਡਤਾਣੀ ਕੇ ਕਮਰੇ ਵੜਨੇ ਕੋਈ ਮਤਲਬ ਨਹੀਂ ਬਣਦਾ ਜੀ ਇਹਨਾਂ ਦਾ।
ਹੂੰ
ਤੇ ਉੱਥੇ ਲੇਡੀਜ਼ ਰਹਿੰਦੇ ਆ ਸਾਰੇ ਜੀ। ਪੰਡਤ ਆਉਂਦਾ ਸ਼ਾਮ ਨੂੰ ਜੀ, ਹੁਣ ਵਿਚਾਰਾ ਹੁਣ ਆਇਆ ਜੀ ਉਹ ਸਾਢੇ ਸੱਤ ਅੱਠ ਵਜੇ ਆਉਂਦਾ, ਸਾਢੇ ਸੱਤ ਵਜੇ ਆਉਂਦਾ ਜੀ ਉਹ।
ਸਾਢੇ ਸੱਤ ਵਜੇ ਦਾ ਟਾਈਮ ਗਿਆ।
ਹੂੰ
ਮੈਂ ਚਲੋ ਅਗਲੇ ਨੇ ਜੋ ਵੀ ਉਹ ਕਰਨਾ ਜੀ ਆਪਣਾ ਕੰਮ 'ਤੇ ਆਉਂਦਾ ਉਹ।
ਹੂੰ
ਇਹਨਾਂ ਨੇ ਧੱਕੇ ਦੇ ਉਹ ਕਰਕੇ ਪੰਡਤਾਣੀ ਪਾ ਉਹ ਬੀ ਪੀ ਵਧਿਆ ਪਿਆ ਜੀ ਉਹ ਵਿਚਾਰੀ ਕਾ, ਉਹਨੂੰ ਕੱਲੀ ਤੀਵੀਂ ਹੈ ਜੀ ਉਹ, ਹੁਣ ਕਿਆ ਕਰੂਗੀ ਜੀ ਉਹ।
ਹੂੰ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਡੀ ਤਾਂ ਮੰਗ ਇਹੀ ਹੈ ਜੀ ਵੀ ਇਨਸਾਫ ਚਾਹੀਦਾ ਜੀ ਸਾਨੂੰ ਜੀ।
ਇਨਸਾਫ।
ਇਸ ਸੰਬੰਧੀ ਸਾਡਾ ਸਰਪੰਚ ਨਾਲ ਕੋਈ ਗੱਲਬਾਤ ਹੋਈ ਹੈ? ਤੁਹਾਡੇ ਪਿੰਡ ਦੇ ਜਿਹੜੇ ਸਰਪੰਚ ਸੀਗੇ, ਉਹ ਮੌਕੇ ਉੱਥੇ ਮੌਕੇ ਤੇ ਮੌਜੂਦ ਸੀ ਜਾਂ ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਹਾਂਜੀ, ਹਾਂਜੀ, ਹੋਈ ਹੈਗਾ ਕੁੱਟਮਾਰ ਕਰ, ਉਹ ਵੀ ਜਿੰਦੇ ਲਗਾ ਕੇ ਗਿਆ।
ਹਾਂਜੀ।
ਜਿੰਤੇ ਲਾ ਕੇ ਗਏ ਜੀ ਉਹ।
ਅਹ ਕੀ ਨਾਮ ਹੈ ਤੁਹਾਡੇ ਪਿੰਡ ਦਾ ਸਰਪੰਚ ਦਾ?
ਨਛੱਤਰ ਸਿੰਘ।
ਨਛੱਤਰ ਸਿੰਘ ਹੈ ਜੀ।
ਕੀ ਨਾਮ ਹੈ ਤੁਹਾਡਾ?
रितु सिंह।
ਅਮ ਤੁਸੀਂ ਮੰਦਰ ਵਿੱਚ ਐਜ਼ ਏ ਪੰਡਤ ਜੀ ਕੰਮ ਕਰਦੇ ਹੋ, ਕੀ ਹੋਇਆ ਜੀ ਅੱਜ?
हाँ जी। अच्छा, मेरे से चाबी मांगी थी उन्होंने। मैंने बोला था मेरे पास चाबी है नहीं है, मेरे से ले गए चाबी।
ਹਾਂ ਹਾਂ
ठीक है, फिर वो शोर मचाने लगे बहुत ज़्यादा।
ਹੂੰ
मैंने बोला था उनसे, मैंने थोड़ा धीरे बात करो, मेरे बच्चे घबरा रहे हैं बहुत, मैंने मुझे भी घबराहट हो रही है।
ਹੂੰ ਹੂੰ
वो ज़्यादा बोलने लगे, फिर मैं बस चक्कर खा के नीचे गिर गई, फिर मुझे नहीं पता।
कोई धक्का मुक्की भी हुई थी आपसे?
मुझे धक्का मुक्की ज़्यादा नहीं हुई, फिर मैं तो चक्कर खा के गिर गई, फिर मुझे नहीं पता चला, मुझे ये हॉस्पिटल ले आए।
ਹੂੰ
कि, कितने लोग थे वहाँ पे उस टाइम ये बात हुई?
वो उस टाइम में वहाँ पर बहुत सारे लोग थे। बहुत ये भी हमारे ये भी हमें बचा रही थी, ये भी बचा रही थी मुझे तो।
ਜੀ।
ठीक है ना, फिर मुझे हॉस्पिटल ले आए सीधे। मेरा बीपी बढ़ गया था बहुत ज़्यादा, मुझे नहीं।
ਜੂਸ ਸੀਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ,
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਧਰਮਿੰਦਰ ਕੁਮਾਰ ਹੈ ਜੀ, ਮਾਣਕਪੁਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਅੱਜ ਜੋ ਤੁਹਾਡੇ ਪਿੰਡ ਦੇ ਵਿੱਚ ਹੋਈ ਹੈ ਘਟਨਾ, ਕੀ ਘਟਨਾ ਹੈਗੀ ਹੈ, ਸਾਰੀ ਵਿਸਤਾਰ ਸੇ ਦੱਸੋ।
ਸਰ, ਜਿਹੜੀ ਸਾਡੇ ਪਿੰਡ ਵਿੱਚ ਗੱਲ ਹੋਈ ਹੈ, ਇਹ ਨਾ ਗੱਲ ਇੱਦਾਂ ਹੋਈ ਹੈ, ਮੰਦਰ ਦਾ ਮਸਲਾ ਸੀਗਾ। ਅਸੀਂ ਮੰਦਰ ਦੀ ਕਮੇਟੀ ਚੁਣੀ ਵੀ ਸੀਗੀ, ਸਾਡੇ ਪ੍ਰਧਾਨ ਸੀਗੇ ਭਰਾ ਮੂਲਚੰਦ ਜੀ। ਉਹਨਾਂ ਨੇ ਤਿੰਨ ਸਾਲ ਦੀ ਕਮੇਟੀ ਚੱਲ ਰਹੀ ਹੈ ਸਾਡੀ, ਤਿੰਨ ਸਾਲ ਦੇ ਵਿੱਚ ਅਸੀਂ ਪ੍ਰੋਫਿਟ ਬਹੁਤ ਕੀਤਾ, ਠੀਕ ਹੈ। ਜਿਹੜੀ ਸਤਾਰਾਂ ਸਾਲ ਦੀ ਕਮੇਟੀ ਜਿਹੜੀ ਚੱਲਦੀ ਆ ਰਹੀ ਹੈ, ਉਹਨੇ ਕੁਛ ਨਹੀਂ ਕਰਕੇ ਦਿਖਾਇਆ, ਉਹਦਾ ਵਿਰੋਧ ਕਰਿਆ ਸੀਗਾ। ਅਸੀਂ ਹੁਣ ਵੀ ਕਰ ਰਹੇ ਹਾਂ ਵੀ ਅਸੀਂ ਤਿੰਨ ਸਾਲ ਦੇ ਵਿੱਚ ਇੰਨਾ ਕਰਕੇ ਦਿਖਾਇਆ, ਹੁਣ ਵੀ ਹਿਸਾਬ ਮੰਗਿਆ ਸੀਗਾ, ਸਾਨੂੰ ਕਹਤੇ ਆ ਵੀ ਹਾਂ ਇਹ ਲੰਗਰ ਮੈਂ ਘੱਟ ਵੱਧ ਹੋਈ ਹੈ। ਘੱਟ ਵੱਧ ਹੋਣ ਦੇ ਕਰਕੇ ਅਸੀਂ ਫਿਰ ਵੀ ਕਹਿੰਦੇ ਹਾਂ, ਅਸੀਂ ਵਿਰੋਧ ਕੀਤਾ ਵੀ ਹਾਂ ਵੀ ਸੱਤ ਜਿਹੜੇ ਸਤਾਰਾਂ ਸਾਲ ਤੁਹਾਡੇ ਕੋਲ ਚੱਲੀ ਹੈ ਕਮੇਟੀ, ਤੁਸੀਂ ਸਾਨੂੰ ਸਤਾਰਾਂ ਸਾਲ ਦਾ ਕਮੇਟੀ ਦਾ ਹਿਸਾਬ ਦੇ ਦਿਓ, ਅਸੀਂ ਤਿੰਨ ਸਾਲ ਦਾ ਦੇ ਸਕਦੇ ਹਾਂ। ਹੁਣ ਲੜਾਈ ਦਾ ਕਾਰਨ ਇਹੀ ਹੈ ਵੀ ਹਾਂ ਉਹਦੇ ਮੰਦਰ ਦਾ ਵਿੱਚ ਕਹਿੰਦੇ ਆ ਵੀ ਹਾਂ ਲੰਗਰ ਘੱਟ ਗਿਆ।
ਕੀ ਲੜਾਈ ਦਾ ਕੀ ਕਾਰਨ ਬਣਿਆ?
ਲੰਗਰ ਕਦੇ ਘੱਟਦਾ ਨਹੀਂ ਹੈਗਾ, ਇਹ ਪ੍ਰਭੂ ਦਾ ਘਰ ਹੈ, ਮੇਰਾ ਆਪਣਾ ਘਰ ਨਹੀਂ ਹੈਗਾ, ਇਹ ਪ੍ਰਭੂ ਦਾ ਘਰ ਹੈ, ਉੱਥੇ ਲੰਗਰ ਕਦੇ ਵੀ ਨਹੀਂ ਘੱਟਦਾ ਹੈਗਾ। ਗੱਲ ਕੱਟਣੇ ਵਾਲੀ ਵਧਣੇ ਵਾਲੀ ਨਹੀਂ ਹੁੰਦੀ, ਗੱਲ ਹੁੰਦੀ ਹੈ ਸਹਿਮਤੀ ਰੱਖਣੇ ਵਾਲੀ। ਜੇ ਬੰਦੇ ਦਿਲ ਮਾ ਠੀਕ ਹੈ, ਦਿਲ ਭਾਵਨਾ ਨਾਲ ਹੈਗੀ ਹੈ, ਤਾਂ ਬੰਦਾ ਕਹਿੰਦਾ ਗੱਲ ਕਰਦਾ, ਠੀਕ।
ਤੇ ਕਿੰਨੇ ਕੁ ਜਾਣੇ ਸੀ ਇਹ ਲੜਾਈ ਜੋ ਹੋਈ ਹੈ? ਤੁਹਾਨੂੰ ਬੁਲਾਇਆ ਸੀਗਾ?
ਲੜਾਈ ਲੜਾਈ ਦੇ ਵਿੱਚ ਆ ਸਾਨੂੰ ਬੁਲਾਇਆ ਗਿਆ, ਕੱਲਾ ਮੈਂ ਗਿਆ, ਮੈਂ ਕਿਹਾ ਵੀ ਹਾਂ ਦੱਸੋ ਵੀ ਕੀ ਗੱਲ ਹੈ। ਇਹ ਗੱਲ ਜਾਣ ਪਿੱਛੇ ਮੈਨੂੰ ਸਿਰਫ ਅੰਨੀ ਗੱਲ ਹੋਣ ਗੱਲ ਪਿੱਛੇ ਨਾ ਮੇਰੇ ਨਾਲ ਅੰਨੀ ਬਹਿਸ ਬਸਾਈ ਹੋਈ। ਸਰਪੰਚ ਸਾਹਿਬ ਆਏ, ਸਰਪੰਚ ਸਾਹਿਬ ਨੇ ਆ ਕੇ ਹੋਰ ਕੋਈ ਗੱਲ ਨਹੀਂ ਕੀਤੀ, ਗੱਲ ਕਹਿੰਦੇ ਵੀ ਹਾਂ ਲੋਕ ਲਾਓ ਦਰਵਾਜ਼ਿਆਂ ਨੂੰ ਵੀ ਹਾਂ।
ਕੀ ਨਾਮ ਹੈ ਸਰਪੰਚ ਦਾ?
ਮਨ ਨਛੱਤਰ ਸਿੰਘ ਹੈ ਜੀ, ਨਵਾਂ ਨਿਊ ਸਰਪੰਚ ਹੈ ਜੀ।
ਨਵਾਂ ਸਰਪੰਚ ਬਣਿਆ?
ਮੈਂ ਕਹਿੰਦਾ ਵੀ ਉਹਨੂੰ ਤਾਂ ਬਿਲਕੁਲ ਕੱਢਣਾ ਚਾਹੀਦਾ ਜੀ ਸਰਪੰਚ ਤੋਂ।
ਨਹੀਂ,
ਸੰ
ਜਿਹੜਾ ਇਹ ਹਮਲਾ ਹੋਇਆ, ਕਿੰਨੇ ਕੁ ਬੰਦੇ ਸੀਗੇ ਉਹ ਹਮਲੇ ਦੇ ਵਿੱਚ?
ਉਹਨਾਂ ਦੇ ਵਿੱਚ ਨਾ ਦੇਖੋ ਵੀਹ ਪੱਚੀ ਬੰਦੇ ਸੀਗੇ ਜੀ, ਵਿੱਚ ਆਪਣੇ ਵੀ ਸੀਗੇ, ਬਾਹਰ ਦੇ ਵੀ ਸੀਗੇ। ਆਪਾਂ ਨਹੀਂ ਕਹਿੰਦੇ, ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਪਰ ਫੇਰ ਵੀ ਨਾ ਜਿਹੜੀ ਗੱਲ ਹੋਈ ਹੈ ਉਹ ਬਹੁਤ ਗਲਤ ਹੋਈ ਹੈ ਜੀ।
ਜਿਹੜੀ ਕੁੱਟਮਾਰ ਹੋਈ ਹੈ, ਕਿਹਦੇ ਕਿਹਦੇ ਨਾਲ ਹੋਈ ਹੈ?
ਕੁੱਟਮਾਰ ਦੇਖੋ ਜੀ, ਇੱਕ ਤਾਂ ਹੈਪੀ ਹੈ ਜੀ, ਠੀਕ ਹੈ, ਇਹਦੇ ਨਾਲ ਬਹੁਤ ਕੁੱਟਮਾਰ ਹੋਈ ਹੈ। ਆਪਾਂ ਨੇ ਫੇਰ ਵੀ ਬਚਾਓ ਕਰਕੇ ਉਹਨਾਂ ਨੂੰ ਕੱਢਤੇ ਆ।
ਵਾਈਫ ਤੁਹਾਡੀ ਵਾਈਫ
ਸਾਡੀ ਵਾਈਫ ਨਾਲ ਵੀ ਸੀਗੀ, ਉਹ ਵੀ ਨਾ ਘਬਰਾ ਗਏ ਸੀਗੇ, ਉਹ ਕੱਲੀ ਐਦਾਂ ਫੋਟੋ ਖਿੱਚ ਰਹੇ ਸੀਗੇ, ਉਹਦੇ ਨਾਲ ਵੀ ਨਾ ਹਮਲਾ ਪਾਉਣ ਲੱਗੇ। ਅਸੀਂ ਫੇਰ ਵੀ ਕੋਈ ਮਾਂ ਕੋਈ ਗੱਲ ਨਹੀਂ, ਤੁਸੀਂ ਛੱਡੋ। ਫਿਰ ਪੰਡਤਾਣੀ ਨਾਲ ਵੀ ਨਾ ਧੱਕੇ ਮੁੱਕੇ ਮਾਰ ਕੇ, ਠੀਕ ਹੈ, ਬਹੁਤ ਗਲਤ ਕਰ ਦਿੱਤਾ ਇਹਨਾਂ ਨੇ।
ਪੰਤਾਲੀ ਵੀ।
ਜਿੰਨੀ ਵੀ ਚਾਬੀਆਂ ਮੰਗਣ ਦਾ ਹੱਕਦਾਰ ਨਾ ਮੂਲ ਪ੍ਰਧਾਨ ਸੀਗਾ, ਜਾਂ ਨਵਾਂ ਬਣਿਆ ਜਾਂ ਪੁਰਾਣਾ ਬਣਿਆ, ਉਹ ਪ੍ਰਧਾਨ ਹੈਗਾ ਵੀ ਹਾਂ ਚਾਬੀ ਮੰਗ ਸਕਦਾ। ਪਰ ਕੀਤੀ ਹੋਈ ਹੈ ਜੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ? ਕੋਈ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਦਾ ਅਸਰ?
ਕੋਈ ਨਹੀਂ ਜੀ, ਕੋਈ ਸਾਡੀ ਕੋਈ ਸੁਣਵਾਈ ਕਿਤੇ ਵੀ ਨਹੀਂ ਹੋਈ ਵੀ ਜੀ।
ਕੀ ਮ- ਕੀ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਸਾਡੀ ਸਿਰਫ ਇੰਨੀ ਹੈ ਵੀ ਸਾਡੇ ਨਾਲ ਇਨਸਾਫ ਹੋਵੇ, ਹੋਰ ਕੁਝ ਨਹੀਂ। ਸਾਡੀ ਮੰਗ ਹੀ ਕੋਈ ਨਹੀਂ ਹੈ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੂਲ ਚੰਦ ਹੈ ਜੀ।
ਤੇ ਅ, ਤੁਸੀਂ ਮੰਦਿਰ ਦੇ ਪ੍ਰਧਾਨ ਹੋ, ਅੱਜ ਉਹ ਲੜਾਈ ਹੋਈ ਹੈ ਮੰਦਿਰ ਦੇ ਵਿੱਚ, ਕੀ ਕਹਿਣਾ ਇਸ ਬਾਰੇ?
ਮੈਂ ਤਾਂ ਇਹ ਕਹਿੰਦਾ ਵੀ ਮੈਂ ਤਾਂ ਕੰਮ ਤੇ ਦੇ ਸਾਢੇ ਅੱਠ ਵਜੇ ਮੈਂ ਉੱਥੋਂ ਮੋਹਾਲੀ 'ਤੇ ਚੱਲਿਆ ਜੀ।
ਜੀ।
ਫਿਰ ਮੈਂ ਪੈਟਰੋਲ ਲੱਗਿਆ ਪਾਉਣ, ਇਹਨਾਂ ਦੇ ਫੋਨ ਆਏ ਵੀ ਹੋਏ ਤੇ ਮੇਰੇ ਕੋਲ, ਫਿਰ ਮੈਂ ਐਨੇ ਨੂੰ ਸਾਡੇ ਬੰਦਿਆਂ ਦਾ ਫੋਨ ਆ ਗਿਆ ਵੀ ਲੜਾਈ ਹੋ ਗਈ ਉੱਥੇ ਜੀ। ਮੈਂ ਵੀ ਮੈਂ ਆ ਰਿਹਾ, ਕੋਈ ਗੱਲ ਨਹੀਂ। ਵੀ ਉਹਦੇ ਬਾਅਦ ਵੀ ਇਹਨੂੰ ਮੁ- ਮੁੰਡਾ ਹੈਪੀ ਹੈ, ਇਹਨੂੰ ਇਹਨਾਂ ਨੇ ਉਹਨਾਂ ਨੇ ਕੁੱਟਿਆ ਕਾਟਿਆ ਜੀ, ਪੰਡਤਾਣੀ ਨੂੰ ਵੀ ਦਮਕੇ ਦੁਮਕੇ ਮਾਰੇ। ਸਾਡੀ ਤਾਂ ਕੋਈ ਗੱਲ ਨਹੀਂ ਇਹੋ ਜਿਹੀ ਹੈ। ਇਹਨਾਂ ਨੂੰ ਰੰਜਸਬਾਜੀ ਇਹ ਹੈ ਵੀ ਅਸੀਂ ਤਾਂ ਤਿੰਨ ਸਾਲ ਦੇ ਵਿੱਚ ਤਿੰਨ ਲੱਖ ਰੁਪਇਆ ਦਿਖਾ ਰਹੇ ਹਾਂ ਜੀ, ਇਹਨਾਂ ਨੇ ਸਤਾਰਾਂ ਸਾਲ ਦੇ ਵਿੱਚ ਸਾਨੂੰ ਕੁਛ ਵੀ ਨਹੀਂ ਦਿਖਾਇਆ। ਅਸੀਂ ਤਾਂ ਕਹਿੰਦੇ ਵੀ ਤੁਸੀਂ ਅੱਜ ਵੀ ਮੁੱਦਾ ਉਹੀ ਹੈ, ਅੱਜ ਤੇ ਤਿੰਨ ਸਾਲ ਪਹਿਲਾਂ ਵੀ ਉਹੀ ਹੈ ਜੀ, ਵੀ ਸਾਨੂੰ ਹਿਸਾਬ ਦੇ ਦਿਓ ਵੀ ਤੁਸੀਂ ਜਾਂ ਖੇੜੇ 'ਤੇ ਚੜ੍ਹੋ ਵੀ ਅਸੀਂ ਪੈਸੇ ਨਹੀਂ ਖਾਏ ਹੈ। ਇਹ ਚਾਬੀਆਂ ਗੇਰ ਕੇ ਦੌੜ ਗਏ ਜੀ।
ਪ੍ਰਧਾਨ ਜੀ, ਕਿੰਨਾ ਕੁ ਇਹ ਗਲਤ ਹੋਇਆ ਹੈ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਜੋ ਮੰਦਿਰ ਵਿੱਚ ਆ ਕੇ ਸ਼ਰਾਬ ਪੀ ਕੇ ਗੱਲਬਾਤ ਕੀਤੀ?
ਇਹ ਬਹੁਤ ਗਲਤ ਹੋਇਆ ਜੀ, ਇਹ ਨਿੰਦਿਆ ਨਿੰਦਿਆਯੋਗ ਗੱਲ ਹੈ ਇਹ ਜੀ। ਸਾਰੇ ਪਿੰਡ ਦੇ ਵਿੱਚ ਇਹਨਾਂ ਨੇ ਬਦਨਾਮੀ ਕਰੀ ਹੈ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਵੀ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਮੰਗ ਕਰਦੇ ਵੀ ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਇਹਨਾਂ ਨੂੰ ਰੰਜਸਬਾਜ਼ੀ ਇਹੀ ਹੈ ਵੀ ਇਹਨਾਂ ਕੋਲ ਪੈਸਾ ਕਿੱਥੇ ਦਾ, ਵੀ ਸਾਡੀ ਬਦਨਾਮੀ ਹੋ ਰਹੀ ਹੈ। ਸਾਡੇ ਕੋਲ ਸਤਾਰਾਂ ਸਾਲ ਬਾਅਦ ਇੱਕ ਵੀ ਪੈਸਾ ਦਿਖਾਏ ਨਾ ਇਹਨਾਂ ਨੇ। ਮੰਦਰ ਨੂੰ ਸਤਾਰਾਂ ਸਾਲ ਦੇ ਵਿੱਚ ਰੰਗ ਹੋਇਆ ਜੀ, ਤਿੰਨ ਫੇਰੀ ਚੋਰੀਆਂ ਹੋਈਆਂ।
ਠੀਕ ਹੈ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਕਿਹੜਾ ਪਿੰਡ ਹੈ?
ਪਿੰਡ ਮਾਣਕਪੁਰ ਜੀ।
ਤੇ ਅੱਜ ਜੋ ਇਹ ਅ, ਮੰਦਿਰ ਵਿੱਚ ਲੜਾਈ ਹੋਈ ਹੈ, ਤੁਸੀਂ ਉੱਥੇ ਕਿਸ ਤਰ੍ਹਾਂ ਪਹੁੰਚੇ ਤੇ ਕੀ ਇੱਕ ਵਾਕਿਆ ਕਿਆ ਸੀਗਾ?
ਹਾਂਜੀ। ਮੈਂ ਆਪਣੇ ਬੱਚੇ ਨੂੰ ਖਾਣਾ ਖਿਲਾ ਰਹੀ ਥੀ, ਮੈਨੂੰ ਪੰਡਤਾਣੀ ਜੀ ਦਾ ਫੋਨ ਆਇਆ। ਮੇਰੇ ਸਾਸੂ ਮਾਂ ਵੀ ਉੱਥੇ ਗਏ ਵੇ ਤੇ ਪਹਿਲਾਂ ਇਹਨਾਂ ਨੇ ਤਿੰਨ ਚਾਰ ਵਾਰੀ ਸਾਡੇ ਨਾਲ ਇਦਾਂ ਹੀ ਕਰ ਲਿਆ ਕਿ ਆ ਕੇ ਪੰਡਤਾਣੀ ਨੂੰ ਪਰੇਸ਼ਾਨ ਕਰਦੇ। ਕਈ ਬੰਦੇ ਇਕੱਠੇ ਹੋ ਜਾਂਦੇ ਆ ਤੇ ਸ਼ੋਰ ਮਚਾਉਂਦੇ ਕਿ ਸਾਨੂੰ ਚਾਬੀ ਦਿਓ, ਚਾਬੀ ਦਿਓ। ਪਹਿਲਾਂ ਦੀ ਕਮੇਟੀ ਹੈ, ਮੈਂ ਇਨਵੋਲਵ ਨਹੀਂ ਹੁੰਦੀ ਇਹਨਾਂ ਕੰਮਾਂ 'ਚ, ਪਰ ਜਦ ਪੰਡਤਾਣੀ ਜੀ ਨੇ ਕਿਹਾ, ਇਹ ਵੀ ਮੇਰੇ ਹਸਬੈਂਡ ਵੀ ਘਰ ਨਹੀਂ ਸੀ ਤੇ ਕਮੇਟੀ ਮੈਂਬਰ ਵੀ ਕੋਈ ਨਹੀਂ ਤਾ, ਮੈਂ ਵੀ ਬਿਮਾਰ ਸੀ, ਮੇਰੇ ਮਦਰ ਵੀ ਬਿਮਾਰ ਸੀ, ਅਸੀਂ ਵੀ ਹਸਪੀਟਲ 'ਚੋਂ ਆਏ ਸੀ ਤੇ ਇਹਨਾਂ ਨੇ ਫੋਨ ਕੀਤਾ। ਮੈਂ ਇਮੀਡੀਏਟਲੀ ਇਹਨਾਂ ਦੇ ਫੋਨ ਤੇ ਮੈਂ ਉੱਥੇ ਗਈ, ਉੱਥੇ ਦੇਖਿਆ, ਉਹ ਕਹਿੰਦੇ ਤੂੰ ਕਿਉਂ ਆਈ ਹੈ? ਮੈਨੂੰ ਬਦਤਮੀਜ਼ੀ ਨਾਲ ਬੋਲੇ ਔਰ ਇਨਸਲਟ ਵੀ ਕੀਤੀ ਉਹਨਾਂ ਨੇ ਮੇਰੀ। ਤਾਂ ਮੈਂ ਕਿਹਾ ਮੈਂ ਕਿਹਾ ਮੈਨੂੰ ਪੰਡਤਾਣੀ ਜੀ ਨੇ ਕਿਹਾ ਕਿ ਤੁਹਾਡਾ ਸੱਤ ਸਾਢੇ ਸੱਤ ਵਜੇ ਤੱਕ ਦਾ ਟਾਈਮ ਦੱਸਿਆ ਹੋਇਆ ਸੀ ਕਿ ਤੁਸੀਂ ਹੁਣ ਇੱਥੇ ਪੌਣੇ ਅੱਠ ਵਜੇ ਤੱਕ ਕੀ ਕਰਦੇ ਆ, ਕਿ ਤੁਸੀਂ ਜਾਓ।
ਹੂੰ ਹੂੰ
ਰਿਕੁਐਸਟ ਵੀ ਕੀਤੀ ਮੈਂ ਉਹਨਾਂ ਨੂੰ, ਉਹਨਾਂ ਨੇ ਮੇਰੀ ਰਿਕੁਐਸਟ ਦਾ ਬਦਤਮੀਜ਼ੀ ਨਾਲ ਜਵਾਬ ਦਿਆ, ਕਹਿੰਦੇ ਤੂੰ ਕੌਣ ਹੁੰਦੀ ਸਾਨੂੰ ਉੱਥੇ ਤੇ ਕੱਢਣ ਵਾਲੀ?
ਹੂੰ
ਮੈਂ ਕਿਹਾ ਮੈਂ ਮੈਂ ਕੱਢ ਨਹੀਂ ਰਹੀ, ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਪੰਡਤ ਦੀ ਫੈਮਿਲੀ ਨੂੰ ਪਰੇਸ਼ਾਨ ਨਾ ਕਰੋ। ਇੰਨੇ 'ਚ ਸਿਸਟਰ ਗਿਰ ਗਏ, ਮੰਮੀ ਨੇ ਬੁਲਾਇਆ ਮੈਨੂੰ, ਕਹਿੰਦੇ ਆ ਗਿਰ ਗਏ ਅੰਦਰ।
ਹੂੰ
ਫਿਰ ਮੈਂ ਘਰਦਿਆਂ ਨੂੰ ਜੋ ਜੋ ਵੀ ਘਰ ਆ ਗਏ, ਇਹ ਮੇਰਾ ਦੇਵਰ ਕੰਮ ਤੋਂ ਘਰ ਆਇਆ, ਇਹਨਾਂ ਨੂੰ ਜਦੇ ਭੇਜਿਆ ਕਿ ਤੁਸੀਂ ਇਹਨਾਂ ਦੇ ਬੀ ਪੀ ਚੈੱਕ ਕਰਾਓ, ਬੀ ਪੀ ਹਾਈ ਹੋਇਆ ਵਾ ਤਾਂ ਗਿਰ ਗਏ ਤੇ ਇਹਨਾਂ ਨੂੰ ਪਹਿਲਾਂ ਹੀ ਹਾਰਟ ਦੀ ਪ੍ਰੋਬਲਮ ਵੀ ਚੱਲ ਰਹੀ ਹੈ ਤੇ ਮੈਂ ਵੀ ਮਰੀਜ਼ ਹਾਂ ਜੀ ਇਸ ਟਾਈਮ ਤੇ, ਤੇ ਮੈਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ।
ਹੂੰ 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 ਕੋਈ ਧੱਕਾ ਮੁੱਕੀ ਵੀ ਹੋਈ ਸੀ ਤੁਹਾਡੇ ਨਾਲ?
ਧੱਕਾ ਮੁੱਕੀ ਉਹਨਾਂ ਦੀ ਜੈਂਟਸ ਨਾਲ ਹੋਈ ਜਦੋਂ ਮੇਰਾ ਹਸਬੈਂਡ ਆਏ ਜੀ ਤੇ ਕੁਝ ਬੰਦੇ ਲੈ ਕੇ ਆਏ ਆਪਣੇ ਨਾਲ ਕਿ ਤੁਸੀਂ ਝਗੜਾ ਨਾ ਕਰੋ।
ਹੂੰ ਕਿੰਨੇ ਕੁ ਬੰਦੇ ਸੀ ਮੈਡਮ?
ਬਹੁਤ ਭੀੜ ਸੀ ਜੀ, ਗਿਣਤੀ 'ਚ ਨਹੀਂ।
ਹੂੰ
ਮੈਂ ਵੀਡੀਓ ਵੀ ਬਣਾਈ, ਉਹਨਾਂ ਨੇ ਮੇਰੀ ਵੀਡੀਓ ਨਹੀਂ ਬਣਾਉਣ ਦੀ, ਮੇਰਾ ਮਜ਼ਾਕ ਉਡਾਇਆ।
ਹੂੰ
ਮੈਂ ਕਿਹਾ ਮੈਂ ਪੁਲਿਸ ਨੂੰ ਫੋਨ ਕਰੂੰਗੀ। ਮੈਂ ਇਕੱਲੀ ਲੇਡੀਜ਼ ਸੀ ਉੱਥੇ, ਇਹ ਵੀ ਚਲੇ ਗਏ ਤੇ ਇਹਨਾਂ ਦੇ ਬੱਚੇ ਇਕੱਲੇ ਤੇ ਉਹਨਾਂ ਕਰਕੇ ਮੈਨੂੰ ਖੜਨਾ ਪਿਆ ਉੱਥੇ।
ਹੂੰ ਹੂੰ
ਤੇ ਉਹ ਕਹਿੰਦੇ ਕਿ ਤੁਸੀਂ ਹੁਣ ਬੱਚਿਆਂ ਨੂੰ ਕਹਿੰਦੇ ਉਹ ਐਕਟਿੰਗ ਕਰ ਰਹੀ ਹੈ, ਤੁਸੀਂ ਵੀ ਐਕਟਿੰਗ ਕਰ ਰਹੇ ਹੈ। ਮੈਂ ਖੁਦ ਘਾਬਰੀ ਵੀ ਤੀ, ਮੈਂ ਫਿਰ ਵੀ ਡਟ ਕੇ ਖੜੀ ਤੀ ਥੋੜ੍ਹਾ ਜਿਹਾ ਕਿ ਹਾਂ ਸ਼ਾਇਦ ਅਸੀਂ ਇਸ ਗੱਲ ਨੂੰ ਸੰਭਾਲ ਲਈ, ਜਦ ਤੱਕ ਮੇਰੇ ਹਸਬੈਂਡ ਨੇ।
ਕੀ ਮੰਗ ਕੀ ਕਰਦੇ ਹੋ ਮੈਡਮ?
ਸਾਡੀ ਮੰਗ ਤਾਂ ਇਹ ਤੀ ਜੀ ਕਿ ਇਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਸੱਤ ਸਾਢੇ ਸੱਤ ਤੱਕ ਦਾ ਮੰਦਿਰ ਬੰਦ ਹੁੰਦਾ ਏ, ਕਿ ਤੁਸੀਂ ਇਹ ਜਦ ਤੱਕ ਪੰਡਤ ਨਹੀਂ ਆਉਂਦੇ ਇਹਨਾਂ ਨੂੰ ਪਰੇਸ਼ਾਨ ਨਾ ਕਰੋ।
ਉੱਥੇ ਸਰਪੰਚ ਵੀ ਮੌਜੂਦ ਸੀਗੇ?
ਸਰਪੰਚ ਜੀ ਬਾਅਦ 'ਚ ਆਏ, ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਉਹਨਾਂ ਨੇ ਦਾਰੂ ਬਹੁਤ ਜ਼ਿਆਦਾ ਪੀਤੀ ਵੀ ਤੀ। ਫਿਰ ਮੈਂ ਤਾਂ ਗੱਲ ਨਹੀਂ ਕੀਤੀ ਜੀ, ਬੰਦਿਆਂ ਨੇ ਹੀ ਗੱਲ ਕੀਤੀ ਉਹਨਾਂ ਨਾਲ। ਹਾਂਜੀ।
ਸਰ, ਇੱਕ ਮੈਟਰ ਸਾਹਮਣੇ ਆਇਆ ਮਾਣਕਪੁਰ ਪਿੰਡ ਤੋਂ, ਕੋਈ ਪਿੰਡ 'ਚ ਜਿਹੜਾ ਮੰਦਿਰ ਨੂੰ ਲੈ ਕੇ ਝਗੜਾ ਹੋਇਆ ਸਰ, ਕੀ?
ਹਾਂਜੀ, ਸਾਡੇ ਕੋਲ ਦੋ ਮਰੀਜ਼ ਆਏ ਆ ਪਿੰਡ ਮਾਣਕਪੁਰ ਤੋਂ, ਜਿਨ੍ਹਾਂ ਦੇ ਕਿ ਸੱਟਾਂ ਨੇ, ਉਹਨਾਂ ਨੂੰ ਦਾਖਲ ਕੀਤਾ ਗਿਆ। ਸਵੇਰੇ ਉਹਨਾਂ ਦੇ ਟੈਸਟ ਵਗੈਰਾ ਹੋਣਗੇ ਅਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ।
ਸਰ, ਕੀ ਨਾਮ ਹੈ ਪੇਸ਼ੈਂਟ ਦਾ ਸਰ?
ਪੇਸ਼ੈਂਟ ਦਾ ਸੁਖਵਿੰਦਰ ਸਿੰਘ ਰਿਤੂ।
ਓਕੇ, ਠੀਕ ਹੈ।
ਸਰ, ਕੀ ਨਾਮ ਜੀ ਤੁਹਾਡਾ ਜੀ?
ਮੇਰਾ ਨਾਂ ਏ ਐਸ ਐ ਮਹਿੰਦਰ ਸਿੰਘ ਹੈ ਜੀ, ਮੈਂ ਬਨੂੜ ਥਾਣੇ ਪੋਸਟਡ ਹਾਂ।
ਸਰ, ਮਾਣਕਪੁਰ ਦਾ ਇੱਕ ਮਾਮਲਾ ਆਇਆ ਹੈ ਵਿ- ਵਿਸ਼ਵਕਰਮਾ ਮੰਦਿਰ ਕਮੇਟੀ ਦਾ, ਕੀ ਮਾਮਲਾ ਹੈ ਜੀ?
ਜੀ। ਅ, ਸਾਡੇ ਕੋਲ ਕੱਲ੍ਹ ਕੰਪਲੇਂਟ ਆਈ ਸੀ, ਇੱਕ ਸੁਖਵਿੰਦਰ ਸਿੰਘ ਪੁੱਤਰ ਦਿਆਲ ਸਿੰਘ ਅਤੇ ਮੂਲ ਚੰਦ ਪੁੱਤਰ ਹਰੀ ਰਾਮ ਵਾਸੀ ਮਾਣਕਪੁਰ, ਇਹਨਾਂ ਦਾ ਵਿਸ਼ਵਕਰਮਾ ਮੰਦਰ ਦੀ ਕਮੇਟੀ ਨੂੰ ਲੈ ਕੇ ਕੋਈ ਇਹਨਾਂ ਦਾ ਆਪਸੀ ਰੌਲਾ ਚੱਲਦਾ ਪਿਆ। ਦੂਜੇ ਇਹਨਾਂ ਦੇ ਓਪੋਜੀਸ਼ਨ ਧਿਰੇ ਉਹ ਇੱਕ ਕਰੀਬ, ਉਹਨਾਂ ਦਾ ਨਾਮ ਹੈਗਾ ਜੀ ਅਮ, ਕਾਲਾ ਪੁੱਤਰ ਮੰਗਤ ਰਾਮ, ਬੌਲਾ ਪੁੱਤਰ ਪ੍ਰਗਾਸ ਪ੍ਰਗਾਸ ਵਗੈਰਾ। ਇਹ ਪੰਦਰਾਂ ਸਾਲ ਤੋਂ ਕਮੇਟੀ ਤੇ ਕਾਬਜ਼ ਸੀ। ਦੂਜੀ ਜੇ ਕੰਪਲੇਨਰ ਦੀ ਰਹੇ ਮੂਲਚੰਦ, ਇਹ ਤਿੰਨ ਸਾਲ ਤੋਂ ਪ੍ਰਧਾਨਗੀ ਕਰ ਰਹੇ ਸੀ। ਦੂਜੀ ਧਿਰ ਇਸ ਤੇ ਕਬਜ਼ ਹੋਣਾ ਚਾਹੁੰਦੀ ਹੈ। ਇਹਨਾਂ ਦੋਵਾਂ ਧਿਰਾਂ ਦਾ ਆਪਸੀ ਰੌਲਾ ਪਿਆ ਸੀਗਾ ਤੇ ਦੋਨਾਂ ਧਿਰਾਂ ਦੀਆਂ ਕੰਪਲੇਂਟਾਂ ਸਾਡੇ ਕੋਲ ਆਈਆਂ ਨੇ। ਦੋਨਾਂ ਧਿਰਾਂ ਨੂੰ ਥਾਣੇ ਬੁਲਾ ਕੇ ਇਹਨਾਂ ਦੀ ਸੁਣਵਾਈ ਕੀਤੀ ਜਾਏਗੀ। ਨਿਰਪੱਖ ਜਾਂਚ ਕਰਕੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ, ਕੀਤੀ ਜਾਏਗੀ।